ਆਹ ਕੰਧ ਵੀ ਤੁਹਾਡੇ ਨਾਲ ਸੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮਲਕੀਤ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਇਹ ਵਾਸੀ ਹੇਰ, ਵਾਸੀ ਦਲ।
ਅੱਛਾ, ਇੱਥੇ ਇਹ ਕਿਹੜੇ ਪਿੰਡ 'ਚ ਤੁਹਾਡੀ ਜ਼ਮੀਨ ਹੈ?
ਇਹ ਰੱਖ ਉਠੀਆਂ ਜੀ।
ਕੀ ਮਸਲਾ ਤੁਹਾਡਾ ਇਹ ਸਾਰਾ?
ਇਹ ਮਸਲਾ ਹੈ ਜੀ ਕਿ ਗਿਆਰਾਂ ਫੁੱਟ ਪਿਆ ਹੈ ਜੀ ਤੇ ਮੇਰਾ ਗੁਆਂਢੀ ਤਾਇਆ ਕੇਵਲ ਸਿੰਘ ਜੋ ਕਿ ਧੱਕਾ ਕਰਦਾ ਪਿਆ ਜੀ, ਧੱਕੇ ਨਾਲ ਕਹਿੰਦਾ ਵੀ ਸਤਾਰਾਂ ਫੁੱਟ ਪਿੱਛੋਂ ਪਿਆ ਹੋਇਆ, ਜੋ ਕਿ ਗਿਆਰਾਂ ਫੁੱਟ ਪਿਆ ਹੈ। ਇਹ ਧੱਕੇ ਨਾਲ ਇਹਨੇ ਮੇਰਾ ਨੁਕਸਾਨ ਕੀਤਾ ਹੈ ਜੀ। ਇਹ ਝੋਨੇ ਵਿੱਚ ਦੀ ਪਿਆ ਪਾਇਆ ਜੀ ਤੇ ਉਸ ਤੋਂ ਬਾਅਦ ਅੱਗੇ ਮੇਰੀ ਪੈਲੀ 'ਚ ਇਹਨੇ ਕੰਧ ਕਰਕੇ ਗੇਟ ਲਾਇਆ ਵਾ ਤੇ ਮੇਰੀ ਪਨੀਰੀ ਖਰਾਬ ਕੀਤੀ ਹੈ ਜੀ ਤੇ ਸਾਰਾ ਪਿਆ ਪੁੱਟਤਾ ਜੀ।
ਇਹ ਕਿੰਨੇ ਫੁੱਟ ਦਾ ਰਸਤਾ?
ਇਹ ਗਿਆਰਾਂ ਫੁੱਟ ਜੀ।
ਇਹ ਕਿੰਨੇ ਫੁੱਟ ਦਾ ਬਣਾ ਰਿਹਾ?
ਇਹ ਕਹਿੰਦਾ ਵੀ ਪਿੱਛੋਂ ਗਿਆਰਾਂ ਦਾ ਤੇ ਅੱਗੋਂ ਸਾਢੇ ਸਤਾਰਾਂ ਫੁੱਟ ਦਾ ਕਹਿੰਦਾ।
ਅੱਛਾ ਜੀ।
ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ, ਸਾਢੇ ਸਤਾਰਾਂ ਫੁੱਟ ਕਿੱਦਾਂ ਹੋ ਸਕਦਾ ਅੱਗੇ?
ਇਹ ਕਿੰਨਾ ਪੁਰਾਣਾ ਰਾਹ ਸੀ?
ਆਹ ਸੋਲਾਂ ਸਤਾਰਾਂ ਸਾਲ ਨੂੰ ਹੋ ਗਏ ਅਸੀਂ ਪੈਲੀ ਲਈ ਨੂੰ, ਉਸ ਤੋਂ ਪਹਿਲਾਂ ਦਾ ਰਸਤਾ ਜੀ।
ਜਦੋਂ ਤੁਸੀਂ ਰੋਕਿਆ ਉਹਨੂੰ ਤਾਂ ਕੀ ਕਹਿੰਦਾ ਉਹ?
ਕੁਛ ਨਹੀਂ, ਮੈਂ ਇੱਥੇ ਮੌਕੇ 'ਤੇ ਹੈਗਾ ਨਹੀਂ ਸੀ ਜਦੋਂ ਕੀਤਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੌਕੇ ਮੰਗਿਆ ਉਹ ਕਰਦਾ ਵੀ ਜਿੱਥੇ ਮੇਰਾ ਪਿਆ ਸੀ ਬਸ ਉੱਥੇ ਹੀ ਆਵੇ ਤੇ ਮੈਨੂੰ ਇਨਸਾਫ ਦਵਾਇਆ ਜਾਵੇ।
ਹਾਂਜੀ ਵੀਰ ਜੀ।
ਕੀ ਗੱਲ ਹੋਈ ਵੀਰ ਜੀ ਆਪਣੇ ਬਾਰੇ?
ਪਿਆ ਕੀ ਕਹਿੰਦੇ ਆ, ਵੇਖੋ ਸਾਰਾ ਸੁੱਟਦਾ ਜੀ।
ਅੱਛਾ।
ਆਹ ਵੇਖੋ ਦਸ ਫੁੱਟ ਪਿਆ ਸੀ, ਆਹ ਵੇਖੋ ਸਾਰੀ ਜੋ ਇੱਟ ਰੋੜਾ ਸੁੱਟਿਆ ਜੀ ਪੈਲੀ ਦੇ ਵਿੱਚ।
ਇਹ ਕਿੰਨੇ ਸੁੱਟਿਆ, ਕਿੰਨੇ ਆ ਜੀ?
ਆਹ ਮੇਰੇ ਤਾਏ ਨੇ ਕੇਵਲ ਸਿੰਘ।
ਇਹਨੂੰ ਚੌੜਾ ਕਰਨ ਵਾਸਤੇ ਕਿ ਜਾਂ ਪਹਿਲੋਂ ਹੈਗਾ ਸੀਗਾ?
ਹਾਂਜੀ, ਚੌੜਾ ਕਰਨ ਵਾਸਤੇ ਧੱਕੇ ਨਾਲ ਧੱਕੇਸ਼ਾਹੀ ਕਰਦਾ ਜੀ।
ਕਿੰਨਾ ਪਿਆ ਸੀ ਇਹ?
ਆਹ ਦਸ ਫੁੱਟ ਪਿਆ ਸੀ ਤੇ ਕਹਿੰਦਾ ਮੈਂ ਤੇਰਾਂ ਚੌਦਾਂ ਫੁੱਟ ਕਰਨਾ।
ਅੱਛਾ। ਅੱਛਾ, ਤੇਰਾਂ ਚੌਦਾਂ ਫੁੱਟ ਤੁਹਾਡੇ ਵੱਲ ਨੂੰ ਵਧਾਉਣ ਡਿਆ ਕਿ ਆਪਣੇ ਵੱਲ ਨੂੰ ਵਧਾਈ?
ਨਹੀਂ, ਉਹ ਤਾਂ ਸਾਰਾ ਮੇਰੇ ਪਾਸੇ, ਇਹਦੀ ਉਹਦੀ ਪੈਲੀ ਦੂਜੇ ਪਾਸੇ ਆਹ ਠੇਕੇ ਦੀ ਪੈਲੀ।
ਇਹ ਪੈਲੀ ਤੁਹਾਡੀ ਹੈ? ਇਹ ਵੀ ਤੁਹਾਡੀ ਆ?
ਹਾਂਜੀ, ਮੇਰੀ ਜੀ।
ਹਾਂ।
ਪੰਜਾਬ ਦੀ ਖਾਈ ਆ।
ਤੇ ਇਹ ਬਣਿਆ ਸੀ ਇਹ?
ਹਾਂਜੀ, ਪੱਕਾ ਪੰਚਾਇਤ ਨੂੰ ਪੱਕਾ ਇੱਟ ਲੱਗੀ ਆ, ਸਾਰਾ ਸਾਰਾ ਪੁੱਟਦਾ ਜੀ, ਵੇਖ ਲਓ ਐਂਡ ਤੱਕ।
ਅੱਛਾ।
ਪਿੱਛੇ ਵੇਖੋ, ਆਹ ਜੋ ਇੱਟਾਂ ਲੱਗੀਆਂ ਜੀ, ਸਭ ਪੁੱਟਦਾ ਜੀ।
ਹੂੰ। ਤੇ ਇਸ ਸੰਬੰਧ ਤੁਸੀਂ ਕੋਈ ਸੂਚਨਾ ਦਿੱਤੀ ਕਿਸੇ ਨੂੰ?
ਹਾਂਜੀ ਹਾਂਜੀ, ਮੈਂ ਚੌਂਕੀ ਰਿਪੋਰਟ ਦਿੱਤੀ ਹੈ, ਦਰਖਾਸਤ ਦਿੱਤੀ ਹੈ।
ਅੱਛਾ। ਕੋਈ ਆਇਆ ਕੋਈ ਮਹਿਕਮੇ ਵੱਲੋਂ ਤੋਂ ਹੋਰ ਜਾਂ ਹੋਰ ਕਿਸੇ ਮਹਿਕਮੇ ਨੂੰ, ਬੀਡੀਓ ਬਲਾਕ ਨੂੰ ਦਿੱਤੀ ਜਿਹਨਾਂ ਪਾਇਆ?
ਨਹੀਂ, ਹਜੇ ਤੱਕ ਨਹੀਂ, ਹਾਲੇ ਤੱਕ ਕੋਈ ਨਹੀਂ।
ਅੱਛਾ। ਮੰਗ ਕਰਦੇ ਜੀ ਤੁਸੀਂ?
ਮੰਗਿਆ ਕਹਿੰਦੇ ਇਨਸਾਫ ਚਾਹੀਦਾ, ਮੇਰਾ ਨੁਕਸਾਨ ਹੋਇਆ ਜੀ। ਝੋਨੇ ਵੀ ਕੀ ਕਹਿੰਦੇ ਆ, ਧੱਕੇਸ਼ਾਹੀ ਨਾਲ ਪਿਆ ਚੌੜਾ ਕਰਦਾ ਪਿਆ ਜੀ। ਪਿੱਛੋਂ ਵੇਖੋ ਸਾਰਾ ਪਿਆ ਢਾਤਾ ਜੀ ਮੇਰਾ ਰਾਹ। ਹਾਂਜੀ ਭਾਜੀ, ਆਹ ਸਾਰੀ ਪਨੀਰੀ ਮੇਰੀ ਹੈ। ਆਹ ਦਸ ਫੁੱਟ ਪਿਆ ਸੀ। ਆਹ ਵੇਖੋ ਕਿੰਨੀ ਮਿੱਟੀ ਖਿਲਾਰ ਗਈ ਸਾਰੀ। ਆਹ ਸਾਰੀ ਜੀ ਜੋ ਇੱਟ ਰੋੜਾ ਹੈ ਸਾਰਾ ਐਂ ਤੱਕ ਸਾਰਾ ਪੀ ਪੈਲੀ ਸੁੱਟਤਾ ਜੀ। ਆਹ ਆਹ ਜੋ ਇੱਟ ਰੋੜਾ ਹੈ ਸਭ ਵਿੱਚ ਸੁੱਟਦਾ ਪੈਲੀ 'ਚ।
ਹੂੰ।
ਆਹ ਵੇਖੋ ਸਾਰਾ ਪਿਆ ਪੁੱਟਦਾ ਜੀ, ਸਾਂਝਾ ਪਿਆ ਜੀ, ਸਭ ਵਿੱਚ ਸੁੱਟਦਾ ਜੀ। ਜਿੰਨਾ ਪਿਆ ਵੱਡਾ ਕਰਨਾ।
ਮੈਂ ਵੀ ਤੁਹਾਂ ਮੇਰਾ ਪਿਆ ਵਾਹਤਾ ਤੇ ਅਗਲੇ ਬੰਦੇ ਪਨੀਰੀ ਦੇ ਵਿੱਚ ਵੀ ਥਾਂ 'ਚ ਵਾਹ ਕੇ ਤੇ ਪਨੀਰੀ ਵੀ ਖਰਾਬ ਕਰ ਦਿੱਤੀ ਹੈ ਜੀ।
ਮੈਂ ਭਾਜੀ ਮੇਰੀ ਗੱਲ ਸੁਣ, ਮੈਂ ਮੈਂ ਕਿਸੇ ਦਾ ਇੱਕ ਇੰਚ ਵੀ ਨਹੀਂ ਲਿਆ। ਇਹਦੇ ਬੰਨੇ ਸਾਡਾ ਸਾਡਾ ਚਾਰ ਚਾਰ ਫੁੱਟ ਹੋਰ ਥਾਂ ਨਿਕਲਦਾ ਤੇ ਪਿਛਲੇ ਬੰਨਿਓ ਸਾਢੇ ਸਤਾਰਾਂ ਫੁੱਟ ਫੁੱਟ ਪਿਆ ਵਾ ਤਿੰਨਾਂ ਕਰਮਾਂ ਦਾ, ਜਿਹੜਾ ਅਸੀਂ ਅਸੀਂ ਇਹ ਇਹ ਪਿਛਲੀ ਵਾਰ ਉਹ ਰਜਾਮੰਦੀ ਦੇ ਨਾਲ ਤੇਰਾਂ ਫੁੱਟ ਕਰ ਲਿਆ ਸੀ ਤੇ ਹੁਣ ਇਹਨੇ ਉਹਦੇ ਚੋਂ ਵੀ ਮਤਲਬ ਵਾਇਆ ਵਾ ਤੇ ਜੇ ਜਿਹਦੀ ਮੇਰੇ ਕੋਲ ਉਹ ਮਤਲਬ ਵੀਡੀਓ ਮੌਜੂਦ ਆ ਮੇਰੇ ਕੋਲ।
ਤੇ ਅੱਗੇ ਅੱਗੇ ਸਾਡਾ ਦੋ ਕਰਮਾਂ ਦਾ ਪਿਆ ਵਾ, ਉਦੋਂ ਵੀ ਇਹਨੂੰ ਵੀ ਮੈਂ ਇਹ ਇਹ ਕਈ ਵਾਰ ਆਖਿਆ ਵੀ ਜਿੱਥੋਂ ਟੁੱਟਾ ਵਾ ਉੱਥੇ ਮਿੱਟੀ ਪਾ ਲਈਏ। ਪਿਛਲੀ ਵਾਰ ਵੀ ਤੂੜੀ ਦਾ ਟਰੱਕ ਇੱਥੇ ਪਲਟ ਗਿਆ ਸੀ ਤੇ ਵੀ ਮਤਲਬ ਲੰਘ ਲ- ਲੰਘਣਾ ਆਪਾਂ ਹੀ ਆ, ਛੋਟਾ ਹੀ ਆ, ਗਿਆਰਾਂ ਫੁੱਟ ਦਾ ਪਿਆ ਵਾ ਇਹ।
ਨਿੱਕਾ ਹੈ ਪਿਆ, ਛੋਟਾ ਹੈ।
ਤੇ ਮੇਰੀ ਵੱਲੋਂ ਮੇਰੇ ਵੱਲੋਂ ਜਿੱਥੇ ਜਿਹਨੂੰ ਮਰਜ਼ੀ ਲਿਆ ਕੇ ਮੇਰਾ ਪਿਆ ਕਿ ਇਹ ਇਹ ਗਿਆਰਾਂ ਫੁੱਟ ਦਾ ਮਿਣਦੇ, ਮੈਨੂੰ ਕੋਈ ਆਬਜੈਕਸ਼ਨ ਨਹੀਂ ਆ। ਪਿਛਲੇ ਮੇਰਾ ਸਾਢੇ ਸਤਾਰਾਂ ਪੂਰਾ ਕਰਦੇ ਤੇ ਬਸ ਅਗਲੇ ਬੰਨਿਓ ਮੇਰਾ ਗਿਆਰਾਂ ਪੂਰਾ ਕਰਦੇ, ਮੈਨੂੰ ਇਹਦੇ 'ਚ ਕੋਈ ਕੋਈ ਹਰਜ ਨਹੀਂ ਵੀ ਜਾਂ ਵੀ ਮੈਨੂੰ ਵੱਧ ਦੇਵੇ, ਘੱਟ ਦੇਵੇ।
ਠੀਕ ਆ, ਕੰਮ ਹੋ ਗਿਆ। ਠੀਕ ਹੈ, ਨਿੱਕੇ ਪੈ ਕਰ।